ਤ੍ਰਿਸ਼ਨਾ ਮੋਹ ਅਗਨ ਸੋਕ ਸਾਗਰ। ਸਤਿਗੁਰੂ ਜੀ ਵਚਨ ਕਰਦੇ ਨੇ ਕਿ ਹੇ ਕਿਰਪਾਲ ਕਿਰਪਾਲੂ ਦਿਆਲੂ ਸਤਿਗੁਰੂ ਜੀ, ਨਾਸਵੰਤ ਪਦਾਰਥਾਂ ਦੇ ਮੋਹ, ਤ੍ਰਿਸ਼ਨਾ ਦੀ ਅੱਗ, ਚਿੰਤਾ ਦੇ ਸਮੁੰਦਰ ਦੇ ਵਿੱਚੋਂ ਕਰ ਕਿਰਪਾ ਉਦਰ ਹਰ ਨਾਗਰ। ਇਹ ਸੋਹਣੇ ਹਰੀ, ਕਿਰਪਾ ਕਰਕੇ ਸਾਨੂੰ ਬਚਾ ਲੈ। ਇਹ ਸੰਸਾਰ ਨਾਸਵੰਤ ਪਦਾਰਥਾਂ ਦਾ ਮੋਹ ਦਾ ਭਰਿਆ ਪਿਆ ਹੈ, ਤ੍ਰਿਸ਼ਨਾ ਦੀ ਅੱਗ ਬਲ ਰਹੀ ਹੈ, ਚਿੰਤਾ ਦਾ ਸਮੁੰਦਰ ਹੈ। ਇਹਦੇ ਵਿੱਚੋਂ ਬਚਣ ਵਾਸਤੇ ਕੇਵਲ ਤੇ ਕੇਵਲ ਇੱਕ ਸਾਡਾ ਗੁਰੂ ਹੀ ਸਹਾਇਕ ਹੋ ਸਕਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ, ਆਪਣੇ ਸਤਿਗੁਰੂ ਜੀਆਂ ਦੇ ਚਰਨਾਂ 'ਚ ਬੇਨਤੀ ਕਰਿਆ ਕਰ ਕਿ ਹੇ ਸਤਿਗੁਰ, ਕਿਰਪਾ ਕਰਕੇ ਸਾਨੂੰ ਇਹਨਾਂ ਜਿਨ੍ਹਾਂ ਵਿਕਾਰਾਂ ਤੋਂ, ਚਿੰਤਾ ਦੀ ਚਿੰਤਾ ਦੇ ਸਮੁੰਦਰ ਚੋਂ, ਤ੍ਰਿਸ਼ਨਾ ਦੀ ਅੱਗ ਚੋਂ ਤੇ ਨਾਸਵੰਤ ਪਦਾਰਥਾਂ ਦੀ ਜਿਹੜੀ ਸਾਡੇ ਅੰਦਰ ਭੁੱਖ ਹੈ, ਮੋਹ ਹੈ, ਇਹ ਭੁੱਖ ਤੋਂ, ਇਹ ਮੋਹ ਤੋਂ ਸਾਨੂੰ ਕਿਰਪਾ ਕਰਕੇ ਆਪ ਬਚਾ ਕਰਕੇ ਰੱਖੋ। ਚਰਨ ਕਮਲ ਸਰਣਾਏ ਨਾਰਾਇਣ। ਹੇ ਨਾਰਾਇਣ ਜੀ, ਅਸੀਂ ਜੀਵ ਤੇਰੇ ਸੋਹਣੇ ਚਰਨਾਂ ਦੀ ਸ਼ਰਨ ਵਿੱਚ ਆਏ ਹਾਂ, ਸਾਡੇ ਤੇ ਕਿਰਪਾ ਕਰੋ। ਦੀਨਾ ਨਾਥ ਭਗਤ ਪਰਾਇਣ ਰਹਾਉ। ਹੇ ਗਰੀਬਾਂ ਦੇ ਖਸਮ, ਹੇ ਭਗਤਾਂ ਦੇ ਆਸਰੇ, ਸਾਨੂੰ ਵਿਕਾਰਾਂ ਤੋਂ ਬਚਾਈ ਰੱਖ। ਵਿਕਾਰਾਂ ਤੋਂ ਬਚਾ ਕੇ ਆਪਣੇ ਚਰਨਾਂ ਨਾਲ ਜੋੜ, ਅਸੀਂ ਆਪ ਜੀ ਦੀ ਸ਼ਰਨ ਵਿੱਚ ਆਏ ਹਾਂ। ਰਹਾਉ। ਅਨਾਥਾਂ ਨਾਥ ਭਗਤ ਭੈ ਮੇਟਣ। ਹੇ ਨਿਆਸਰਿਆਂ ਦੇ ਆਸਰੇ, ਹੇ ਭਗਤਾਂ ਦੇ ਸਾਰੇ ਡਰ ਦੂਰ ਕਰਨ ਵਾਲੇ, ਮੈਨੂੰ ਗੁਰੂ ਦੀ ਸੰਗਤ ਬਖਸ਼ ਦੇ। ਗੁਰੂ ਦੀ ਸੰਗਤ ਬਖਸ਼ ਦੇ, ਕਿਉਂਕਿ ਗੁਰੂ ਦੀ ਸੰਗਤ ਦੇ ਵਿੱਚ ਸਾਧ ਸੰਗ ਜਮਦੂਤ ਨਾ ਭੇਟਣਾ। ਸਤਿਗੁਰੂ ਜੀ ਕਹਿੰਦੇ, ਮੈਨੂੰ ਗੁਰੂ ਦੀ ਸੰਗਤ ਬਖਸ਼ ਦੇ ਕਿਰਪਾ ਕਰਕੇ, ਕਿਉਂਕਿ ਗੁਰੂ ਦੀ ਸੰਗਤ ਵਿੱਚ ਰਿਹਾ ਜਮਦੂਤ ਵੀ ਨੇੜੇ ਨਹੀਂ ਢੁਕਦੇ ਹਨ। ਸੰਤ ਮੌਤ ਦਾ ਜਿਹੜਾ ਡਰ ਹੈ, ਉਹ ਵੀ ਪੋਹ ਨਹੀਂ ਸਕਦਾ ਹੈ, ਕਿਉਂਕਿ ਪਾਤਸ਼ਾਹੀਆਂ ਦੇ ਵਚਨ ਆਪਾਂ ਸਰਵਣ ਕਰਦੇ ਹਾਂ, ਰੋਜ਼ ਸਰਵਣ ਕਰਦੇ ਹਾਂ ਸੰਧਿਆ ਵੇਲੇ ਕੀਰਤਨ ਸੋਹਿਲਾ ਸਾਹਿਬ ਜੀ ਦੇ ਬਾਅਦ।
ਪਾਤਸ਼ਾਹ ਕਹਿੰਦੇ ਨੇ, ਜਹ ਸਾਧੂ ਗੋਬਿੰਦ ਭਜਨ
ਭਜਨ
ਕੀਰਤਨ ਨਾਨਕ ਨੀਤ, ਨਾ ਹਉ ਨਾ ਤੂੰ ਨਹਿ ਛੁਟਹਿ ਨਿਕਟ ਨਾ ਜਾਈਓ ਦੂਤ।
ਨੀਤ ਯਹੋ ਦੂਤ।
ਪਾਤਸ਼ਾਹ ਜੀ ਕਹਿੰਦੇ ਨੇ, ਧਰਮਰਾਜ ਆਪਣੇ ਜਮਦੂਤਾਂ ਨੂੰ ਇਹ ਡੱਕਦਾ ਹੈ, ਰੋਕਦਾ ਹੈ, ਜਿੱਥੇ ਹਰੀ ਦੇ ਪਿਆਰੇ ਬੈਠੇ ਨੇ, ਜਿੱਥੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਕੀਰਤੀ ਹੋ ਰਹੀ ਹੈ, ਉੱਥੇ ਤੁਸੀਂ ਨੇੜੇ ਵੀ ਨਹੀਂ ਜਾਣਾ ਹੈ।
ਹੈ ਬੈਠੇ ਨੇ, ਹੈ ਜਾਣਾ ਹੈ।
ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਗੁਰੂ ਜੀ ਕਿਰਪਾ ਕਰੋ, ਸਤਿਗੁਰ ਪਾਤਸ਼ਾਹ ਮਿਹਰ ਕਰੋ ਸਾਡੇ ਤੇ, ਸਾਨੂੰ ਗੁਰੂ ਦੀ ਸੰਗਤ ਬਖਸ਼ ਦਿਓ, ਕਿਉਂਕਿ ਗੁਰੂ ਦੀ ਸੰਗਤ ਵਿੱਚ ਮੌਤ ਦਾ ਡਰ ਹੋ ਨਹੀਂ ਸਕਦਾ ਹੈ, ਇੱਥੇ ਜਮ ਨੇੜੇ ਨਹੀਂ ਆ ਸਕਦੇ ਹਨ।
ਦੋ ਵਿੱਚ
ਜੀਵਨ ਰੂਪ ਅਨੂਪ ਦਿਆਲਾ, ਹੇ ਜ਼ਿੰਦਗੀ ਦੇ ਸੋਮੇ, ਹੇ ਅਦੁੱਤੀ ਪ੍ਰਭੂ, ਹੇ ਦਇਆ ਦੇ ਘਰ, ਆਪਣੀ ਸਿਫਤ ਸਲਾਹ ਬਖਸ਼।
ਘਰ ਬਖਸ਼
ਤੇਰੀ ਸਿਫਤ ਸਲਾਹ ਮੇਰਾ ਮਨ ਕਰਦਾ ਰਹੇ, ਅਸੀਂ ਤੇਰੀ ਸਿਫਤ ਸਲਾਹ ਦੇ ਗੀਤ ਗਾਉਂਦੇ ਰਹੀਏ।
ਰਹੇ ਇਹ
ਰਾਵਣ ਗੁਣਾ ਕਟੀਐ ਜਮ ਜਾਲਾ, ਕਿਉਂਕਿ ਤੇਰੇ ਗੁਣਾਂ ਨੂੰ ਯਾਦ ਕੀਤਿਆਂ, ਤੇਰਾ ਸਿਮਰਨ ਕੀਤਿਆਂ, ਤੇਰੀ ਸਿਫਤ ਸਲਾਹ ਕੀਤਿਆਂ ਮੌਤ ਦੀ ਫਾਹੀ ਕੱਟੀ ਜਾਂਦੀ ਹੈ, ਮੌਤ ਫਿਰ ਨੇੜੇ ਨਹੀਂ ਢੁੱਕਦੀ ਹੈ।
ਜਾਲਾ, ਹੈ
ਇਸ ਕਰਕੇ ਸਾਨੂੰ ਆਪਣੀ ਸਿਫਤ ਸਲਾਹ ਬਖਸ਼ੋ ਜੀ। ਅੰਮ੍ਰਿਤ ਨਾਮ ਰਸਨ ਨਿਤ ਜਾਪੈ, ਜਿਹੜਾ ਵੀ ਮਨੁੱਖ ਆਪਣੀ ਜੀਭ ਦੇ ਨਾਲ ਸਦਾ ਆਤਮਿਕ ਜੀਵਨ ਦੇਣ ਵਾਲਾ ਹਰੀ ਨਾਮ ਜਪਦਾ ਹੈ, ਰੋਗ ਰੂਪ ਮਾਇਆ ਨਾ ਵਿਆਪੈ।
ਨਾਲ ਹੈ ਵਿਆਪੈ।
ਤੇ ਫਿਰ ਕਹਿੰਦੇ ਪਾਤਸ਼ਾਹ ਜੀ ਕਹਿੰਦੇ ਨੇ, ਭਾਈ ਜਿਹੜਾ ਵੀ ਮਨੁੱਖ ਆਪਣੀ ਰਸਨਾ ਨਾਲ ਨਾਮ ਜਪਦਾ ਹੈ, ਸਿਮਰਨ ਕਰਦਾ ਹੈ, ਉਸ ਉੱਤੇ ਇਹ ਮਾਇਆ ਜ਼ੋਰ ਨਹੀਂ ਪਾ ਸਕਦੀ ਹੈ, ਜਿਹੜੀ ਸਾਰੇ ਰੋਗਾਂ ਦਾ ਮੂਲ ਹੈ।
ਭਾਈ ਕਰਦਾ ਹੈ, ਸਕਦੀ ਹੈ ਮੂਲ ਹੈ।
ਇਸ ਕਰਕੇ ਇਹ ਮਾਇਆ ਤੋਂ ਬਚਣ ਵਾਸਤੇ ਨਾਮ ਜਪਿਆ ਕਰ।
ਕਰ।
ਜਪ ਗੋਬਿੰਦ ਸੰਗੀ ਸਭ ਤਾਰੇ, ਸਦਾ ਪਰਮਾਤਮਾ ਦਾ ਨਾਮ ਜਪਿਆ ਕਰ ਭਾਈ।
ਭਾਈ
ਜਿਹੜਾ ਵੀ ਮਨੁੱਖ ਨਾਮ ਜਪਦਾ ਹੈ, ਉਹ ਆਪਣੇ ਸਾਥੀਆਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੰਦਾ ਹੈ।
ਹੈ, ਨੂੰ ਲੰਘਾ ਦਿੰਦਾ ਹੈ।
ਪਾਤਸ਼ਾਹ ਕਹਿੰਦੇ ਆਪ ਤੇ ਤਰਨਾ ਹੀ ਹੈ ਉਹਨੇ ਨਾਮ ਜਪਣ ਸਦਕਾ।
ਉਹਨੇ ਸਦਕਾ
ਨਾਮ ਦੇ ਵਿੱਚ ਇੰਨੀ ਪਾਵਰ ਹੈ, ਉਹਦੀ ਸੰਗਤ ਕਰਨ ਵਾਲੇ ਉਹਦੇ ਸੰਗੀ ਸਾਥੀ ਵੀ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਂਦੇ ਨੇ।
ਹੈ, ਤੋਂ ਨੇ
ਇਸ ਕਰਕੇ ਤੂੰ ਉਹਦਾ ਨਾਮ ਜਪਿਆ ਕਰ।
ਕਰ।
ਪੋਹਤ ਨਾਹੀ ਪੰਚ ਬਟਵਾਰੇ।
ਵਾਰੇ।
ਤੇ ਪਾਤਸ਼ਾਹ ਕਹਿੰਦੇ ਜੇ ਤੂੰ ਨਾਮ ਜਪੇਗਾ, ਫਿਰ ਜਿਹੜੇ ਪੰਜ ਡਾਕੂ ਨੇ ਨਾ ਤੇਰੇ ਅੰਦਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰਾ,
ਤਾਰਾ।
ਇਸ ਪੰਜਾਂ ਲੁਟੇਰਿਆਂ ਦਾ ਨਾਮ ਜਪਣ ਵਾਲੇ ਮਨੁੱਖ ਦੇ ਉੱਤੇ ਕੋਈ ਦਬਾਅ ਨਹੀਂ ਹੈ, ਉਹ ਆਪਣਾ ਜ਼ੋਰ ਨਹੀਂ ਪਾ ਸਕਦੇ, ਉਹਨਾਂ ਦੀ ਪੇਸ ਨਹੀਂ ਚੱਲਦੀ ਹੈ। ਮਨ ਵਚ ਕਰਮ ਪ੍ਰਭ ਏਕ ਧਿਆਏ। ਸਾਹਿਬ ਪਾਤਸ਼ਾਹ ਕਹਿੰਦੇ ਭਾਈ ਜਿਹੜਾ ਮਨੁੱਖ ਆਪਣੇ ਮਨ ਦੇ ਨਾਲ, ਮਨ ਫਿਰ ਵਚਨ, ਆਪਣੇ ਬਚਨਾਂ ਦੇ ਰਾਹੀਂ, ਰਸਨਾ ਦੇ ਰਾਹੀਂ, ਕੰਮ ਆਪਣੇ ਕੰਮਾਂ ਦੇ ਰਾਹੀਂ, ਜਿਹੜਾ ਵੀ ਮਨੁੱਖ ਆਪਣੇ ਮਨ ਨਾਲ ਕੰਮਾਂ ਨਾਲ ਇੱਕ ਪਰਮਾਤਮਾ ਦਾ ਧਿਆਨ ਧਰੀ ਰੱਖਦਾ ਹੈ, ਭਾਵ ਕਿ ਮਨ ਦੇ ਰਾਹੀਂ ਅਕਾਲ ਪੁਰਖ ਨਾਲ ਜੁੜਿਆ ਰਹਿੰਦਾ ਹੈ, ਬਚਨਾਂ ਦੇ ਰਾਹੀਂ ਭਾਵ ਰਸਨਾ ਦੇ ਰਾਹੀਂ ਉਸ ਅਕਾਲ ਪੁਰਖ ਦੀ ਸਿਫਤ ਸਲਾਹ ਕਰਦਾ ਹੈ, ਕੰਮ ਧੰਦਾ ਕਰਦੇ ਹੋਏ ਵੀ ਅਕਾਲ ਪੁਰਖ ਨੂੰ ਚੇਤੇ ਰੱਖਦਾ ਹੈ। ਸਰਬ ਫਲਾਂ ਸੋਈ ਜਨ ਪਾਏ, ਫਿਰ ਉਹੀ ਮਨੁੱਖ ਭਾਈ ਮਨੁੱਖਾ ਜਨਮ ਦੇ ਸਾਰੇ ਫਲ ਹਾਸਲ ਕਰ ਲੈਂਦਾ ਹੈ। ਕਿਉਂਕਿ ਪਾਤਸ਼ਾਹ ਕਹਿੰਦੇ ਮਨੁੱਖਾ ਜਨਮ ਦਾ ਇਹ ਫਲ ਨਹੀਂ ਹੈ ਸੰਸਾਰ ਤੇ ਆਏ, ਚੰਗੀਆਂ ਕੋਠੀਆਂ ਬਣਾ ਲਈਆਂ, ਚੰਗੀ ਧਨ ਮਾਇਆ ਇਕੱਠੀ ਕਰ ਲਈ, ਇਹ ਅਸਲੀ ਕੰਮ ਮਨੁੱਖਾ ਜਨਮ ਦਾ ਨਹੀਂ ਹੈ। ਅਸਲੀ ਕਾਰਜ ਕੁਝ ਕੁਝ ਹੋਰ ਹੈ ਮਨੁੱਖਾ ਜਨਮ ਦਾ। ਮਨੁੱਖਾ ਜਨਮ ਸਤਿਗੁਰੂ ਜੀ ਕਹਿੰਦੇ ਭਾਈ ਤੈਨੂੰ ਨਾਮ ਰੂਪੀ ਧਨ ਇਕੱਠਾ ਕਰਨ ਵਾਸਤੇ ਮਿਲਿਆ ਹੈ। ਇਸ ਕਰਕੇ ਵਣਜ ਕਰੋ ਵਣਜਾਰਿਓ, ਵਖਰ ਰਹਿਓ ਸੰਭਾਲ, ਤੈਸੀ ਵਸਤ ਵਿਸਾਹੀ ਹੈ ਜੈਸੀ ਨਿਭ ਹੈ ਨਾਲ। ਪਾਤਸ਼ਾਹ ਕਹਿੰਦੇ ਨੇ ਜਿਹੜਾ ਧਨ ਤੂੰ ਇਕੱਠਾ ਕਰਦਾ ਹੈ, ਇਹ ਤੇਰੇ ਨਾਲ ਜਾਣ ਵਾਲਾ ਤੇ ਹੈ ਹੀ ਨਹੀਂ, ਤੇਰੇ ਕੰਮ ਆਉਣ ਵਾਲਾ ਨਹੀਂ ਹੈ। ਕੰਮ ਕਿਹੜਾ ਧਨ ਆਏਗਾ? ਨਾਮ ਰੂਪੀ ਧਨ। ਕਿਨਹੀ ਵਣਜਿਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਸੰਤ ਹੋ ਵਣਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਪਾਤਸ਼ਾਹ ਕਹਿੰਦੇ ਨਾਮ ਰੂਪੀ ਧਨ ਇਕੱਠਾ ਕਰ, ਸਿਮਰਨ ਕਰਿਆ ਕਰ, ਸੇਵਾ ਕਰਿਆ ਕਰ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਦੇ ਗੀਤ ਗਾਇਆ ਕਰ, ਇਹ ਧਨ ਤੇਰਾ ਨਾਲ ਜਾਣ ਵਾਲਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਜਿਹੜਾ ਮਨੁੱਖ ਪਰਮਾਤਮਾ ਦੇ ਵਿੱਚ ਧਿਆਨ ਧਰੀ ਰੱਖਦਾ ਹੈ, ਮਨ ਕਰਕੇ, ਰਸਨਾ ਕਰਕੇ, ਆਪਣੇ ਕੰਮ ਧੰਦੇ ਕੰਮਾਂ ਕਰਕੇ ਉਸ ਅਕਾਲ ਪੁਰਖ ਨੂੰ ਧਿਆਉਂਦਾ ਹੈ, ਫਿਰ ਉਹੀ ਮਨੁੱਖ ਆਪਣੇ ਮਨੁੱਖਾ ਜਨਮ ਦੇ ਸਾਰੇ ਫਲ ਹਾਸਲ ਕਰ ਲੈਂਦਾ ਹੈ। ਧਾਰ ਅਨੁਗ੍ਰਹ ਆਪਣਾ ਪ੍ਰਭ ਕੀਨਾ। ਪਰਮਾਤਮਾ ਨੇ ਕਿਰਪਾ ਕਰਕੇ ਜਿਸ ਮਨੁੱਖ ਨੂੰ ਆਪਣਾ ਬਣਾ ਲਿਆ ਹੈ, ਕੇਵਲ ਨਾਮ ਭਗਤ ਰਸ ਦੀਨਾ।
ਸਾਹਿਬ ਜੀ ਕਹਿੰਦੇ ਫਿਰ ਉਸ ਨੂੰ ਭਾਈ ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪਣਾ ਨਾਮ ਬਖਸ਼ਿਆ, ਉਸ ਨੂੰ ਆਪਣੀ ਭਗਤੀ ਦਾ ਸਵਾਦ ਦਿੱਤਾ ਹੈ, ਜਿਹਨੂੰ ਵੀ ਆਪਣਾ ਬਣਾ ਲਿਆ ਹੈ। ਆਦ ਮੱਧ ਅੰਤ ਪ੍ਰਭ ਸੋਈ। ਆਦ ਮੱਧ ਅੰਤ ਭਾਵ ਆਦ ਜਗਤ ਦੇ ਸ਼ੁਰੂ ਵਿੱਚ, ਮੱਧ ਵਿਚਕਾਰਲੇ ਸਮੇਂ ਵਿੱਚ, ਅੰਤ ਅਖੀਰ ਦੇ ਵਿੱਚ। ਪਾਤਸ਼ਾਹ ਕਹਿੰਦੇ ਜਦੋਂ ਇਹ ਸੰਸਾਰ ਦੇ ਵਿੱਚ ਤੂੰ ਆਇਆ ਸੀ, ਸ਼ੁਰੂ ਹੋਈ ਸੀ ਤੇਰੀ ਜ਼ਿੰਦਗੀ, ਉਦੋਂ ਵੀ ਤੇ ਅੰਤ ਮੱਧ ਇਹ ਸੰਸਾਰ ਵਿੱਚ ਰਹਿੰਦੇ ਹੋਏ ਵੀ ਅੰਤ ਜਦੋਂ ਸੰਸਾਰ ਤੋਂ ਜਾਣਾ ਹੈ। ਇਸ ਕਰਕੇ ਉਹ ਪਰਮਾਤਮਾ ਹੀ ਜਗਤ ਦੇ ਸ਼ੁਰੂ ਤੋਂ ਹੈ ਤੇ ਹੁਣ ਵੀ ਹੈ, ਤੇ ਜਗਤ ਦੇ ਅਖੀਰ ਵਿੱਚ ਵੀ ਉਹ ਅਕਾਲ ਪੁਰਖ ਵਾਹਿਗੁਰੂ ਹੀ ਹੋਵੇਗਾ, ਹੋਰ ਇੱਥੇ ਕੋਈ ਵੀ ਵਸਤੂ ਨਹੀਂ ਹੋਵੇਗੀ। ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਪਾਤਸ਼ਾਹ ਕਹਿੰਦੇ ਜਿਹਨੇ ਗੁਰੂ ਵਾਲਾ ਬਣ ਕੇ ਗੁਰੂ ਦੇ ਦਿੱਤੇ ਹੋਏ ਮੰਤਰ ਨੂੰ ਭਾਵ ਸ਼ਬਦ ਨੂੰ ਜਪ ਲਿਆ, ਜਦ ਉਹ ਰਹੇਗਾ ਸੰਸਾਰ ਤੇ ਹੁਣ ਸਾਡੇ ਸਾਹਮਣੇ ਹੈ ਬਾਬਾ ਹਰੀਦਾਸ ਮਹਾਂਪੁਰਖ, ਇਹ ਅੱਜ ਵੀ ਜਗਤ ਵਿੱਚ ਨੇ, ਇਹਨਾਂ ਨੂੰ ਅੱਜ ਵੀ ਇਹਨਾਂ ਦੀ ਪੂਜਾ ਹੁੰਦੀ ਹੈ, ਸੰਸਾਰ ਪੂਜਦਾ ਹੈ। ਕਾਹਦੇ ਕਰਕੇ? ਨਾਮ ਜਪਣ ਕਰਕੇ, ਕਿਉਂਕਿ ਇਹਨਾਂ ਨੇ ਨਾਮ ਜਪਿਆ, ਬੰਦਗੀ ਕੀਤੀ, ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸਿਮਰਿਆ, ਸਿਫਤ ਸਲਾਹ ਦੇ ਗੀਤ ਗਾਏ। ਤੇ ਪਾਤਸ਼ਾਹ ਕਹਿੰਦੇ ਇਸ ਕਰਕੇ ਭਾਈ ਜਿਹੜਾ ਆਦ ਸੰਸਾਰ ਦੇ ਸ਼ੁਰੂ ਤੋਂ ਮੱਧ ਹੁਣ ਵੀ ਅੰਤ ਜਦੋਂ ਇਸ ਸੰਸਾਰ ਦਾ ਅੰਤ ਹੋਵੇਗਾ ਤੇ ਕੇਵਲ ਤੇ ਕੇਵਲ ਉਹ ਪਰਮਾਤਮਾ ਹੀ ਇਸ ਸੰਸਾਰ ਵਿੱਚ ਰਹੇਗਾ। ਨਾਨਕ ਤਿਸ ਬਿਨ ਅਵਰ ਨਾ ਕੋਈ। ਇਸ ਕਰਕੇ ਪਾਤਸ਼ਾਹ ਹੁਣ ਵੱਡਿਆਂ ਦੀ ਮੋਹਰ ਲਾ ਕੇ ਧੰਨ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਹੇ ਨਾਨਕ, ਉਸ ਤੋਂ ਬਿਨਾਂ ਉਸ ਵਰਗਾ ਹੋਰ ਕੋਈ ਹੈ ਹੀ ਨਹੀਂ ਸੰਸਾਰ ਤੇ। ਜਿੰਨੇ ਮਰਜ਼ੀ ਇੱਥੇ ਅੱਜ ਦੇ ਸਮੇਂ ਦੇ ਵਿੱਚ ਗੁਰੂ ਬਣੇ ਹੋਏ ਨੇ, ਆਪਣੇ ਆਪ ਨੂੰ ਰੱਬ ਵੀ ਅਖਵਾਉਂਦੇ ਨੇ, ਬੜਾ ਕੁਝ ਚੱਲ ਰਿਹਾ ਸੰਸਾਰ ਤੇ, ਪਰ ਪਾਤਸ਼ਾਹ ਜੀ ਕਹਿੰਦੇ ਉਹਦੇ ਵਰਗਾ ਨਹੀਂ ਕੋਈ ਹੋ ਸਕਦਾ ਹੈ। ਉਹ ਕੇਵਲ ਇੱਕ ਅਕਾਲ ਪੁਰਖ ਵਾਹਿਗੁਰੂ ਹੀ ਹੈ, ਉਹਦੇ ਵਰਗਾ ਸੰਸਾਰ ਤੇ ਨਾ ਹੋਇਆ, ਨਾ ਹੋਣਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਨਾਨਕ ਤਿਸ ਬਿਨ ਅਵਰ ਨਾ ਕੋਈ, ਉਸ ਅਕਾਲ ਪੁਰਖ ਤੋਂ ਬਿਨਾਂ ਹੋਰ ਕੋਈ ਹੈ ਹੀ ਨਹੀਂ ਜਿਹੜਾ ਸਾਡੀ ਲੋਕਾਂ ਦੀ ਰੱਖਿਆ ਕਰ ਸਕੇ, ਜਿਹੜਾ ਸਾਡੀ ਸਹਾਇਤਾ ਕਰ ਸਕੇ, ਜਿਹੜਾ ਸਾਡੀ ਦੋਈ ਜਹਾਨੀ ਸੰਸਾਰ ਦੇ ਵਿੱਚ ਵੀ ਅਗਲੀ ਦਰਗਾਹ ਦੇ ਵਿੱਚ ਵੀ ਸਹਾਇਤਾ ਕਰ ਸਕੇ। ਇਸ ਕਰਕੇ ਭਾਈ ਆਪਾਂ ਗੁਰੂ ਵਾਲੇ ਬਣੀਏ, ਗੁਰੂ ਸਾਹਿਬ ਜੀ ਦੇ ਚਰਨਾਂ ਨਾਲ ਜੁੜੀਏ, ਸਤਿਗੁਰਾਂ ਦੇ ਚਰਨਾਂ ਦੇ ਨਾਲ ਜੁੜ ਕਰਕੇ ਸਤਿਗੁਰਾਂ ਤੋਂ ਨਾਮ ਦੀਆਂ ਦਾਤਾਂ ਪ੍ਰਾਪਤ ਕਰੀਏ, ਨਾਮ ਜਪ ਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰੀਏ, ਨਾਮ ਰੂਪੀ ਧਨ ਇਕੱਠਾ ਕਰਕੇ ਸੰਸਾਰ ਤੋਂ ਜਾਵਾਂਗੇ। ਫਿਰ ਪਾਤਸ਼ਾਹ ਕਹਿੰਦੇ ਅੱਗੇ ਜਾ ਕੇ ਭਾਈ ਤੈਨੂੰ ਕੋਈ ਔਖ ਨਹੀਂ ਆਏਗੀ।